ਮੁੱਖ ਮੰਤਰੀ ਸਾਹਿਬ ਜਦੋਂ ਦੇ ਕੁਰਸੀ ਤੇ ਬੈਠੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡੇ ਸਾਰੀ ਸਾਧ ਸੰਗਤ ਦਾ, ਕਿਉਂਕਿ ਤੁਹਾਡੇ ਪਿਆਰ ਨਾਲ ਹੀ 2022 ਚ ਸਰਕਾਰ ਬਣੀ ਸੀ। ਤੁਸੀਂ ਇੱਕ ਇੱਕ ਵੋਟ ਹੈ ਜਿਹੜੀ ਬੜੇ ਪਿਆਰ ਨਾਲ aam aadmi party ਨੂੰ ਪਾਈ ਸੀ ਤੇ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਸੋਚ ਰਹੀ ਹੈ ਕਿ ਮੈਂ ਜਿਹੜੀ ਲੋਕਾਂ ਨੇ ਪਿਆਰ ਦਿਖਾਇਆ, ਮੈਂ ਉਹਦਾ ਮੁੱਲ ਤਾਰ ਸਕਾਂ, ਜਿੰਨੀ ਸੇਵਾ ਹੋ ਸਕਦੀ ਹੈ ਮੈਂ ਆਪਣੀ ਸੰਗਤ ਦੀ ਕਰ ਸਕਾਂ, ਲੋਕਾਂ ਦੇ ਵਿੱਚ ਰਹੀਏ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਜਿੰਨਾ ਹੋ ਸਕਦਾ ਹੈ ਆਪਣਾ ਹਿੱਸਾ ਪਾਈਏ। ਤੁਸੀਂ ਸਾਰੇ ਜਾਣਦੇ ਹੋ ਕਿ aam aadmi party ਦੇ ਜਿਹੜੇ ਕੰਮ ਨੇ, ਮਗਰਲੇ 3.5 ਸਾਲ ਤੋਂ ਜਿਹੜੇ ਕੰਮ ਕਰ ਰਹੀ ਹੈ, ਸਭ ਤੋਂ ਵੱਡੀ ਗੱਲ ਸੀ ਕਿ ਬਿਜਲੀ ਜਿਹੜੀ ਹੈ ਉਹ ਬੜੇ ਵੱਡੇ ਬਿੱਲ ਆ ਰਹੇ ਸੀ, ਲੋਕਾਂ ਦੀ ਮੰਗ ਸੀ ਤੇ ਸਰਕਾਰ ਦਾ ਵਾਅਦਾ ਵੀ ਸੀਗਾ ਕਿ ਜਦੋਂ ਸਰਕਾਰ ਬਣੂਗੀ ਤੇ ਸਭ ਤੋਂ ਪਹਿਲਾਂ ਬਿਜਲੀ ਹੈ ਜਿਹੜੀ ਉਹ ਹਰ ਘਰ ਨੂੰ ਮਿਲੂਗੀ ਤੇ 600 ਯੂਨਿਟ ਫ੍ਰੀ ਮਿਲੂਗੀ। ਤੁਹਾਡੇ ਨਗਰ 'ਚ ਵੀ ਬਿਜਲੀ ਫ੍ਰੀ ਮਿਲਦੀ ਹੋਣੀ ਹੈ, ਤਾੜੀਆਂ ਮਾਰ ਕੇ ਇੱਕ ਵਾਰੀ ਦੱਸ ਦਿਓ ਜਿਹਨੂੰ ਜਿਹਨੂੰ ਮਿਲਦੀ। ਦੂਜਾ ਵੱਡਾ ਵਾਅਦਾ ਸੀਗਾ ਵੀ ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹਨ ਲਿਖਣ, ਉਹਨਾਂ ਨੂੰ ਵਧੀਆ ਸਰਕਾਰੀ ਸਕੂਲ ਨੇ ਜਿਹੜੇ ਉਹ ਮੁਹੱਈਆ ਕਰਾਏ ਜਾਣ ਤੇ ਬੜੇ ਸਾਰੇ ਸਰਕਾਰੀ ਸਕੂਲਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਸਰਕਾਰ ਨੇ। ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ। ਜਿਹੜੇ ਸਰਕਾਰੀ ਕਾਲਜਾਂ ਨੂੰ ਗ੍ਰਾਂਟਾਂ ਦੇਣ ਦੀ ਲੋੜ ਸੀ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ, ਨਵੇਂ ਟੀਚਰ ਭਰਤੀ ਕੀਤੇ ਜਾ ਰਹੇ ਨੇ। ਜਿਹੜੇ ਕੱਚੇ ਟੀਚਰ ਸੀਗੇ, ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਵੀ ਬਹੁਤ ਹੱਦ ਤੱਕ ਭਰਤੀ ਕੀਤਾ, ਪੱਕੇ ਕੀਤਾ, ਤਨਖਾਹਾਂ ਵਧਾਈਆਂ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਵੀ ਜੇ ਇੱਕ ਅਧਿਆਪਕ ਖੁਸ਼ ਹੋ ਕੇ ਨਹੀਂ ਪੜ੍ਹਾਊਗਾ ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ ਬੱਚਿਆਂ ਨੂੰ। ਜੇ ਉਹ ਆਪਦੇ ਘਰੋਂ ਸੌਖਾ ਹੋਊਗਾ ਤਾਂ ਹੀ ਬੱਚੇ ਨੂੰ ਵਧੀਆ ਪੜ੍ਹਾ ਕੇ ਜਾਊਗਾ। ਤੇ ਤੁਸੀਂ ਸਾਰੇ ਮੇਰੇ ਅੱਗੇ ਬਜ਼ੁਰਗ ਬੈਠੇ ਹੋ, ਮੇਰੇ ਤੋਂ ਵੱਧ ਤਜਰਬੇਕਾਰ ਹੋ, ਤੁਸੀਂ ਦੁਨੀਆ ਮੇਰੇ ਤੋਂ ਜ਼ਿਆਦਾ ਦੇਖੀ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿਵੇਂ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਇੱਕ ਵਾਰ ਪੜ੍ਹਾ ਲਈਏ, ਕਿਉਂਕਿ ਜ਼ਮੀਨਾਂ ਜਾਇਦਾਦਾਂ ਦਿਨ ਬ ਦਿਨ ਘਟਦੀਆਂ ਜਾ ਰਹੀਆਂ ਨੇ, ਆਪਾਂ ਸਭ ਨੂੰ ਪਤਾ ਹੈ। ਪਹਿਲਾਂ ਬਹੁਤ ਖੁੱਲੀਆਂ ਜ਼ਮੀਨਾਂ ਹੁੰਦੀਆਂ ਸੀ, ਦਿਨ ਬ ਦਿਨ ਘਟੀ ਜਾ ਰਹੀਆਂ ਨੇ, ਘਟੀ ਜਾ ਰਹੀਆਂ ਨੇ। ਸੋ ਸਾਨੂੰ ਚਾਹੀਦਾ ਹੈ ਕਿ ਜਿਹੜਾ ਇਹ ਮੌਕਾ ਹੈ, ਕਿ ਜਿਹੜਾ ਇਹ ਸਮਾਂ ਹੈ, ਇਹਦੇ 'ਚ ਆਪਾਂ ਸਿਰਫ ਇੱਕ ਗੱਲ ਤੇ ਧਿਆਨ ਦਈਏ ਕਿ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਈਏ, ਵਧੀਆ ਉਹਨਾਂ ਨੂੰ ਪੜ੍ਹਾ ਲਿਖਾ ਲਈਏ, ਉਹ ਕਿਸੇ ਨੌਕਰੀ ਤੇ ਲੱਗ ਜਾਣ, ਕੋਈ ਆਪਦਾ ਰੁਜ਼ਗਾਰ ਕਰ ਲੈਣ। ਤੀਜੀ ਵੱਡੀ ਗੱਲ ਸੀ ਵੀ ਸਿਹਤ ਸੁਵਿਧਾਵਾਂ ਨੇ ਜਿਹੜੀਆਂ, ਕਿਉਂਕਿ ਦਿੱਲੀ 'ਚ ਮੁਹੱਲਾ ਕਲੀਨਿਕ ਖੁੱਲੇ ਸੀ, ਉਹ ਪੰਜਾਬ 'ਚ ਵੀ ਲੋਕਾਂ ਦੀ ਮੰਗ ਸੀ ਵੀ ਮੁਹੱਲਾ ਕਲੀਨਿਕ ਪੰਜਾਬ 'ਚ ਵੀ ਹੋਣੇ ਚਾਹੀਦੇ ਨੇ। ਜਿਵੇਂ ਤੁਹਾਡੇ ਨਗਰ ਦੇ ਸਰਪੰਚ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਵੀ ਕੋਈ ਸਿਹਤ ਸੁਵਿਧਾਵਾਂ ਲਈ ਉਹਨਾਂ ਨੂੰ ਮੰਗ ਕੀਤੀ ਉਹਨਾਂ ਨੇ ਵੀ ਸਾਡੇ ਵੀ ਕੋਈ ਸੈਂਟਰ ਚਾਹੀਦਾ ਹੈ। ਮੈਂ ਇੱਕ ਗੱਲ ਤੋਂ ਬੜੀ ਖੁਸ਼ ਹੁੰਦੀ ਹਾਂ ਕਿ ਹੁਣ ਗਲੀਆਂ ਨਾਲੀਆਂ ਤੋਂ ਉੱਠ ਕੇ ਆਪਾਂ ਕੋਈ ਇਹੋ ਜਿਹੀਆਂ ਮੰਗਾਂ ਕਰਨ ਲੱਗ ਗਏ ਜਿਹਦੇ ਨਾਲ ਪਿੰਡ ਦਾ ਸਾਂਝਾ ਫਾਇਦਾ ਹੁੰਦਾ। ਆਪਾਂ ਮੁਹੱਲਾ ਕਲੀਨਿਕ ਮੰਗਣ ਲੱਗ ਗਏ, ਸਰਪੰਚ ਸਾਹਿਬ ਨੇ ਕਿਹਾ ਲਾਇਬ੍ਰੇਰੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਦੇਖਿਆ ਵੀ ਹੋਰ ਪਿੰਡਾਂ ਨੂੰ ਮਿਲੀਆਂ ਨੇ। ਪਹਿਲਾਂ ਕਿਸੇ ਨੇ ਪਿੰਡਾਂ 'ਚ ਲਾਇਬ੍ਰੇਰੀਆਂ ਨਹੀਂ ਸੀ ਬਣਾਈਆਂ, ਕਿਸੇ ਨੇ ਪਿੰਡਾਂ 'ਚ ਇਹ ਗੱਲ ਨਹੀਂ ਸੀ ਕੀਤੀ ਵੀ ਸਾਡੇ ਬੱਚੇ ਵੀ ਇੱਕ ਸਾਂਝੀ ਥਾਂ ਤੇ ਬਹਿ ਕੇ ਪੜ੍ਹ ਲੈਣ।
ਤੁਸੀਂ ਜੇ ਤੁਹਾਨੂੰ ਕਦੇ ਮੌਕਾ ਲੱਗੇ ਤੇ ਕਿਸੇ ਪਿੰਡ ਦੀ ਲਾਇਬ੍ਰੇਰੀ ਦੇਖ ਕੇ ਆਇਓ, ਕਿੰਨੀ ਸ਼ਾਨਦਾਰ ਲਾਇਬ੍ਰੇਰੀਆਂ ਬਣਾਈਆਂ ਨੇ, ਏਸੀ ਲੱਗੇ ਨੇ, ਕਿਤਾਬਾਂ ਜਿਹੜੀਆਂ ਵੀ ਬੱਚਿਆਂ ਨੂੰ ਚਾਹੀਦੀਆਂ ਨੇ ਉੱਥੇ ਮੁਹੱਈਆ ਕਰਾਈਆਂ ਜਾ ਰਹੀਆਂ ਨੇ ਵੀ ਸਾਡੇ ਬੱਚੇ ਪੜ੍ਹ ਲਿਖ ਲੈਣ। ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੇ ਸਾਡੇ ਬੱਚੇ ਪੰਜਾਬ ਦੇ ਜੇ ਕੋਈ ਬੜੇ ਉੱਚੇ ਦਰਜੇ ਦੇ ਕਈ ਵਾਰ ਐਗਜ਼ਾਮ ਕਲੀਅਰ ਕਰਦੇ ਨੇ ਤਾਂ ਸਾਨੂੰ ਆਪ ਨੂੰ ਖੁਸ਼ੀ ਮਿਲਦੀ ਹੈ ਕਿ ਜਿਹੜਾ ਸਰਕਾਰ ਇੰਨੀ ਮਿਹਨਤ ਕਰ ਰਹੀ ਹੈ, ਦਿਨ ਰਾਤ ਲੱਗੀ ਹੋਈ ਹੈ, ਉਹ ਸਾਡੇ ਬੱਚਿਆਂ 'ਚ ਦਿਖਦਾ। ਸਾਡੇ ਬੱਚੇ ਵੀ ਉੱਥੇ ਪੰਜਾਬ ਦਾ ਨਾਮ ਰੌਸ਼ਨ ਕਰ ਰਹੇ ਨੇ ਜਿੱਥੇ ਦੂਸਰੇ ਸੂਬਿਆਂ ਦੇ ਬੱਚੇ ਕਰ ਰਹੇ ਨੇ। ਸੋ ਅਨੇਕਾਂ ਕੰਮ ਨੇ ਜਿਹੜੇ ਸਰਕਾਰ ਨੇ ਕੀਤੇ ਨੇ। 19 ਤੋਂ ਵੱਧ ਟੋਲ ਪਲਾਜ਼ੇ ਬੰਦ ਕੀਤੇ ਨੇ ਸਰਕਾਰ ਨੇ, ਜਿਹਦੇ 'ਚ ਜਿਹੜੀ ਆਮ ਪਬਲਿਕ ਦੀ ਹੈ ਲੁੱਟ ਸੀਗੀ, ਲੱਖਾਂ ਰੁਪਈਆ ਤੁਹਾਡੀ ਜੇਬ 'ਚੋਂ ਲੁੱਟਿਆ ਜਾ ਰਿਹਾ ਸੀ, ਉਹ ਬੰਦ ਕਰਾਏ ਨੇ। ਜਿਹੜੇ ਐਸਐਸਐਫ ਇੱਕ ਫੋਰਸ ਬਣਾਈ ਹੈ ਜਿਹਦੇ 'ਚ ਕੋਈ ਵੀ ਸੜਕ 'ਚ ਕੋਈ ਹਾਦਸਾ ਵਾਪਰ ਜੇ, ਉਹਦੇ 'ਚ ਸਭ ਤੋਂ ਪਹਿਲਾਂ ਉਹ ਗੱਡੀਆਂ ਲੈ ਕੇ ਫੋਰਸ ਵਾਲੇ ਪਹੁੰਚ ਜਾਂਦੇ ਨੇ ਵੀ ਜਿਹਨੂੰ ਕੋਈ ਸੱਟ ਲੱਗੀ ਹੈ ਉਹਨੂੰ ਹਸਪਤਾਲ ਭਰਤੀ ਕਰਾਉਣਾ ਹੋਏ ਭਰਤੀ ਕਰਾਇਆ ਜਾਂਦਾ, ਉਹਨਾਂ ਦੇ ਘਰਦਿਆਂ ਨੂੰ ਦੱਸਿਆ ਜਾਂਦਾ ਵੀ ਇਹ ਹਾਦਸਾ ਵਾਪਰ ਗਿਆ, ਤੁਸੀਂ ਟਾਈਮ ਸਿਰ ਇੱਥੇ ਪਹੁੰਚ ਜਾਓ। ਸੋ ਬੜੇ ਸਾਰੇ ਅਨੇਕਾਂ ਕੰਮ ਨੇ। ਸਰਪੰਚ ਸਾਹਿਬ ਨੇ ਦੱਸਿਆ ਵੀ ਪਿੰਡਾਂ 'ਚ ਜਿਹੜੀ ਬਿਜਲੀ ਹੈ, ਸਪੈਸ਼ਲੀ ਕਿਸਾਨ ਵੀਰਾਂ ਨੂੰ ਜਿਹੜੀ ਬਿਜਲੀ ਉਹ ਦਿਨ 'ਚ ਮਿਲ ਰਹੀ ਹੈ, ਖੁੱਲੀ ਬਿਜਲੀ ਮਿਲ ਰਹੀ ਹੈ, ਕੋਈ ਬਿਜਲੀ ਦੇ ਕੱਟ ਨਹੀਂ ਲੱਗ ਰਹੇ ਹੈ। ਤੇ ਜਿਹੜੀ ਸਭ ਤੋਂ ਵੱਡੀ ਮੰਗ ਸੀ ਵੀ ਨਹਿਰੀ ਪਾਣੀ ਟੇਲਾਂ ਤੱਕ ਪਹੁੰਚਦਾ ਕਰਤਾ, ਜਿਹੜਾ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ। ਕੋਈ ਸਰਕਾਰ ਨੇ ਇੰਨਾ ਵੱਡਾ ਉਪਰਾਲਾ ਨਹੀਂ ਕੀਤਾ ਕਿ ਸਾਡਾ ਪਾਣੀ ਹੈ ਜਿਹੜਾ ਉਹ ਇੱਧਰ ਉੱਧਰ ਹੀ ਜਾਈ ਜਾ ਰਿਹਾ ਸੀ, ਕੋਈ ਅੱਧਾ ਰਾਜਸਥਾਨ ਜਾਂਦਾ ਸੀ, ਅੱਧਾ ਪਾਕਿਸਤਾਨ ਚਲਿਆ ਜਾਂਦਾ ਸੀ, ਸਾਨੂੰ ਤਾਂ ਪੰਜਾਬ ਨੂੰ ਪਾਣੀ ਹੀ ਨਹੀਂ ਸੀ ਮਿਲਦਾ। ਸੋ ਪਹਿਲੀ ਵਾਰ ਕਿਸੇ ਸਰਕਾਰ ਨੇ ਪਾਣੀਆਂ ਤੇ ਇੰਨਾ ਗੌਰ ਕੀਤਾ ਹੈ। ਸਾਡਾ ਪਾਣੀ ਦਾ ਜਿਹੜਾ ਹੱਕ ਹੈ ਅਸੀਂ ਉਹਨੂੰ ਪੂਰਾ ਵਰਤੀਏ, ਸਾਡੇ ਪਿੰਡਾਂ ਤੱਕ ਸਾਡੀਆਂ ਜ਼ਮੀਨਾਂ ਤੱਕ ਪਾਣੀ ਪਹੁੰਚਦਾ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੇ। ਸੋ ਅਨੇਕਾਂ ਕੰਮ ਨੇ ਜਿਹੜੇ ਸਰਕਾਰ ਨੇ ਕੀਤੇ ਨੇ, ਬੜੇ ਸਾਰੇ ਕੰਮ ਨੇ ਜਿਹੜੇ ਅਜੇ ਕਰਨੇ ਵੀ ਨੇ। ਜਿਵੇਂ ਸਭ ਤੋਂ ਵੱਡਾ ਵਾਅਦਾ ਹੈ ਮੇਰੀਆਂ ਮਾਵਾਂ ਭੈਣਾਂ ਨਾਲ ਵੀ 1000 ਨਹੀਂ ਮਿਲਿਆ। ਮੈਨੂੰ ਸਰਪੰਚ ਸਾਹਿਬ ਨੇ ਪਹਿਲਾਂ ਕਿਹਾ ਵੀ 1000 ਵਾਲਾ ਵਾਅਦਾ ਪੂਰਾ ਪੱਕਾ ਕਰਕੇ ਜਾਇਓ ਵੀ ਇਹ ਦਵਾਉਣਾ ਹੀ ਦਵਾਉਣਾ, ਜਿਵੇਂ ਮਰਜ਼ੀ ਦਵਾਓ। ਸੋ ਮੈਂ ਹਰ ਪਿੰਡ 'ਚ ਜਾ ਕੇ ਇੱਕ ਗੱਲ ਕਹਿੰਦੀ ਆ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਜਦੋਂ ਸ਼ਾਮ ਨੂੰ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਇੱਕ ਗੱਲ ਪੁੱਛਦੇ ਨੇ ਵੀ ਕੀ ਮੰਗ ਹੈ ਲੋਕਾਂ ਦੀ, ਕੀ ਮੰਗ ਹੈ? ਮੈਂ ਕਹਿ ਦਿੰਦੀ ਹਾਂ ਭਰਾਵਾਂ ਲਈ ਤਾਂ ਤੁਸੀਂ ਬਿਜਲੀ ਦੇ ਦਿੱਤੀ, ਪਾਣੀ ਮੁਹੱਈਆ ਕਰਾਤਾ, ਬੜੇ ਸਾਰੇ ਕੰਮ ਕੀਤੇ ਨੇ, ਵੀ ਸਾਡੀ ਭੈਣਾਂ ਦਾ ਜਿਹੜੀ 1000 ਹੈ ਉਹ ਨਾ ਭੁੱਲੋ, ਜਿਵੇਂ ਤਿਵੇਂ ਉਹ ਲਾਗੂ ਕਰ ਦਿਓ, ਸਾਡੀ ਹੋਰ ਕੋਈ ਮੰਗ ਨਹੀਂ ਹੈ। ਸੋ ਤੁਹਾਡੀ ਅਗਵਾਈ ਕਰਨ ਲਈ ਮੈਂ ਬੈਠੀ ਹਾਂ, ਸਾਡੀ ਸਾਰੀ aam aadmi party ਦੀ ਟੀਮ ਬੈਠੀ ਹੈ। ਤੁਹਾਡਾ ਵਾਅਦਾ ਅਸੀਂ ਭੁੱਲੇ ਨਹੀਂ, ਨਾ ਅਸੀਂ ਭੁੱਲਾਂਗੇ। ਜਿਹੜਾ 1000 ਦਾ 1100 ਦਾ ਵਾਅਦਾ ਮੁੱਖ ਮੰਤਰੀ ਸਾਹਿਬ ਨੇ ਕੀਤਾ, ਉਹ ਵੀ ਜਲਦ ਤੁਹਾਡਾ 1000 1100 ਮਿਲਣਾ ਸ਼ੁਰੂ ਹੋ ਜਾਊਗਾ, ਸਾਡਾ ਵਾਅਦਾ ਤੁਹਾਡੇ ਨਾਲ। ਸਾਡੀ aam aadmi party 'ਚ 11 ਐਮਐਲਏਜ਼ ਨੇ ਜਿਹੜੀਆਂ ਉਹ ਲੇਡੀਜ਼ ਨੇ, 11 ਔਰਤਾਂ ਨੂੰ ਐਮਐਲਏ ਬਣਾਇਆ। ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ 11 ਜਨਾਨੀਆਂ, 11 ਲੇਡੀਜ਼ ਐਮਐਲਏ ਬਣੀਆਂ ਹੋਣ। ਕਿਸੇ ਸਰਕਾਰ 'ਚ ਇੰਨੀ ਕਦੇ ਇੰਪੋਰਟੈਂਸ ਹੈ ਉਹ ਔਰਤਾਂ ਨੂੰ ਨਹੀਂ ਦਿੱਤੀ ਗਈ।
ਬੋਲੇ ਸੋ ਨਿਹਾਲ।
ਕਿਉਂਕਿ ਔਰਤਾਂ ਵੀ ਅੱਜ ਕੱਲ੍ਹ ਪੜ੍ਹ ਲਿਖ ਗਈਆਂ, ਉਹ ਵੀ ਆਪਦਾ ਚੰਗਾ ਮਾੜਾ ਜਾਣਦੀਆਂ ਨੇ, ਸਮਝਦੀਆਂ ਨੇ। ਤੇ ਤੁਹਾਡੀ ਜਿਹੜੀ 1100 ਵਾਲੀ ਮੰਗ ਹੈ, ਉਹ ਤਾਂ ਉਹਨਾਂ ਨੇ 11 ਬੀਬੀਆਂ ਨੇ ਹੀ ਪੂਰੀ ਕਰਾ ਦੇਣੀ ਹੈ। ਮੈਨੂੰ ਲੱਗਦਾ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਜੇ ਉਹਨਾਂ ਨੇ ਵੋਟਾਂ ਮੰਗਣੀਆਂ, ਤੁਹਾਡੇ 'ਚ ਰਹਿਣਾ, ਤੇ 1100 ਤਾਂ ਪੂਰਾ ਕਰਨਾ ਹੀ ਪੈਣਾ। ਤੇ ਅੱਜ ਮੈਂ ਮਾਵਾਂ ਭੈਣਾਂ ਨੂੰ ਇੱਕ ਹੋਰ ਬੇਨਤੀ ਕਰਦੀ ਹਾਂ ਕਿ ਬੜੇ ਸਾਲ ਹੋ ਗਏ ਤੁਸੀਂ ਪਿੰਡ ਦੇ ਮੋਹਤਬਰ ਬੰਦੇ ਦੇ ਕਿਹਾ ਵੋਟ ਪਾ ਦਿੰਦੀਆਂ ਸੀ, ਘਰ ਵਾਲੇ ਦੇ ਕਿਹਾ ਵੋਟ ਪਾ ਦਿੰਦੀਆਂ ਸੀ, ਜਾਂ ਕਿਸੇ ਰਿਸ਼ਤੇਦਾਰ ਦੇ ਕਿਹਾ ਵੋਟ ਪਾ ਦਿੰਦੀਆਂ ਸੀ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਜਿਹੜੀਆਂ ਆਪ ਪੜ੍ਹੀਆਂ ਲਿਖੀਆਂ ਨਹੀਂ ਹੈਗੀਆਂ, ਉਹਨਾਂ ਦੇ ਬੱਚੇ ਤਾਂ ਪੜ੍ਹੇ ਲਿਖੇ ਨੇ। ਸਾਰੇ ਆਪਦਾ ਚੰਗਾ ਮਾੜਾ ਤੁਸੀਂ ਸਾਰੇ ਜਾਣਦੇ ਹੋ। ਮੇਰੀ ਇੱਕ ਬੇਨਤੀ ਹੈ ਮਾਵਾਂ ਭੈਣਾਂ ਦੇ ਅੱਗੇ ਕਿ ਇਸ ਵਾਰ ਤੁਸੀਂ ਨਾ ਆਪਦੀ ਵੋਟ ਤਾਂ ਪਾਉਣੀ ਹੈ, ਬੰਦਿਆਂ ਨੂੰ ਕਹੋ ਵੀ ਤੁਸੀਂ ਵੀ ਸਾਡੇ ਕਹਿਣ ਤੇ ਵੋਟ ਪਾਇਓ। ਤੁਸੀਂ aam aadmi party ਦਾ ਝਾੜੂ ਦਾ ਨਿਸ਼ਾਨ ਭੁੱਲਣਾ ਨਹੀਂਗਾ, ਕਿਉਂਕਿ ਜੇ ਆਪਾਂ ਆਪਣਾ ਚੰਗਾ ਮਾੜਾ ਨਹੀਂ ਸੋਚਾਂਗੇ, ਕਿਸੇ ਨੇ ਤੇ ਸਾਡਾ ਕੋਈ ਫਾਇਦਾ ਨਹੀਂ ਕਰਨਾ। ਜਿਵੇਂ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਕਿ ਵਿਰੋਧੀ ਪਾਰਟੀਆਂ ਵਾਲੇ ਡਰਾਉਂਦੇ ਨੇ, ਧਮਕਾਉਂਦੇ ਨੇ, ਕਿਉਂਕਿ ਮਾੜੇ ਬੰਦੇ ਨੇ। ਆਪਾਂ ਨੂੰ ਚਾਹੀਦਾ ਆਪਾਂ ਇੱਕ ਚੰਗਾ ਬੰਦਾ ਚੁਣੀਏ। ਜੇ ਆਪਾਂ ਮਾੜੇ ਬੰਦੇ ਨੂੰ ਚੁਣ ਲਾਂਗੇ, ਜਿਹੜਾ ਅੱਜ ਵੀ ਡਰਾ ਰਿਹਾ ਹੈ, ਅੱਜ ਵੀ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਿਹਾ, ਉਹਨੇ ਕੱਲ੍ਹ ਵੀ ਇਹੀ ਕੁਛ ਹੀ ਕਰਨਾ, ਉਹਨੇ ਕੋਈ ਤੁਹਾਡਾ ਫਾਇਦਾ ਨਹੀਂ ਕਰਨਾ। ਸੋ ਆਪਣੀ ਸੋਚ ਹੋਣੀ ਚਾਹੀਦੀ ਹੈ ਕਿ ਆਪਾਂ ਇੱਕ ਚੰਗੇ ਬੰਦੇ ਨੂੰ ਚੁਣੀਏ, ਜਿਹੜਾ ਸਾਡੀ ਬੱਚਿਆਂ ਬਾਰੇ ਸੋਚੇ, ਜਿਹੜਾ ਸਾਡੇ ਭਵਿੱਖ ਬਾਰੇ ਸੋਚੇ, ਜਿਹੜਾ ਸਾਡੇ ਬੁਢਾਪੇ ਬਾਰੇ ਸੋਚੇ। ਸੋ ਮੇਰੀ ਤੁਹਾਡੀ ਸਾਰੀ ਸਾਧ ਸੰਗਤ ਦੇ ਅੱਗੇ ਬੇਨਤੀ ਹੈ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਬੜੀਆਂ ਸਾਰੀਆਂ ਨਗਰ ਦੀਆਂ ਮੰਗਾਂ ਮੈਨੂੰ ਜਾਣੂ ਵੀ ਕਰਾਈਆਂ ਉਹਨਾਂ ਨੇ। ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹੁੰਦੀ ਹਾਂ ਵੀ ਮੈਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹੂੰਗੀ ਕਿ ਪੱਧਰੀ ਕਲਾਂ 'ਚ ਵੱਧ ਤੋਂ ਵੱਧ ਗ੍ਰਾਂਟ ਆਉਣੀ ਚਾਹੀਦੀ ਹੈ, ਜਿਹੜੇ ਕੰਮ ਅਧੂਰੇ ਰਹਿੰਦੇ ਨੇ ਉਹ ਵੀ ਜਲਦ ਤੋਂ ਜਲਦ ਪੂਰੇ ਹੋਣ। 30 ਲੱਖ ਦੀ ਗ੍ਰਾਂਟ ਪਹਿਲਾਂ ਆਈ ਹੈ, ਪਰ ਜਿੰਨੀਆਂ ਵੀ ਹੋਰ ਗ੍ਰਾਂਟਾਂ ਫੰਡ ਚਾਹੀਦਾ ਹੋਊਗਾ ਸਾਨੂੰ, ਤੁਹਾਡੀਆਂ ਸਾਰੀਆਂ ਮੰਗਾਂ ਸਾਡੇ ਸਿਰ ਮੱਥੇ ਨੇ, ਇੱਕ ਇੱਕ ਕਰਕੇ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਹਰਮੀਤ ਸਿੰਘ ਸੰਧੂ ਜੀ ਨੇ, ਕਿਉਂਕਿ ਉਹ ਪਹਿਲਾਂ ਵੀ ਤਜਰਬੇਕਾਰ ਨੇ, ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੇ ਆਪ ਹੀ ਸਾਰੇ ਕੰਮ ਕਰਾ ਲੈਣੇ ਨੇ, ਜਿੱਥੇ ਜਿੱਥੇ ਜਿਹੜੀ ਜਿਹੜੀ ਲੋੜ ਹੈ ਉਹ ਜਾਣਦੇ ਹੀ ਨੇ। ਪਰ ਮੇਰੀ ਸਾਰੀ ਸਾਧ ਸੰਗਤ ਦੇ ਅੱਗੇ ਬੇਨਤੀ ਹੈ ਕਿ 11 ਤਰੀਕ ਦਾ ਦਿਨ ਹੈ, ਆਪਣਾ ਝਾੜੂ ਦਾ ਨਿਸ਼ਾਨ ਹੈ, ਤੀਜੇ ਨੰਬਰ ਤੇ ਆਪਣਾ ਬਟਨ ਹੈ, ਭੁੱਲਣਾ ਨਹੀਂਗਾ। ਤੇ ਆਪਾਂ ਵੋਟ ਵਾਲੇ ਦਿਨ ਨੂੰ ਇਹ ਨਹੀਂ ਮੰਨਣਾ ਵੀ ਛੁੱਟੀ ਵਾਲਾ ਦਿਨ ਹੈ, ਵੱਧ ਤੋਂ ਵੱਧ ਜਾ ਕੇ ਵੋਟ ਪਾਉਣੀ ਹੈ, ਵੋਟ ਦੇ ਆਪਣੇ ਅਧਿਕਾਰ ਨੂੰ ਗਵਾਉਣਾ ਨਹੀਂਗਾ। ਜਿਹੜੇ ਜਿਹੜੇ ਕੰਮ ਨੇ ਸਾਡੇ ਸਿਰ ਮੱਥੇ ਨੇ। ਮੇਰੀ ਸਾਰੀ ਪਿੰਡ ਦੇ ਮੋਹਤਬਰ ਬੰਦਿਆਂ ਦੇ ਅੱਗੇ, ਪੰਚਾਇਤ ਦੇ ਅੱਗੇ ਬੇਨਤੀ ਹੈ ਵੀ ਆਪਾਂ ਪੋਲਿੰਗ ਵੱਧ ਤੋਂ ਵੱਧ ਕਰਾਈਏ। ਇਹ ਨਾ ਹੋਵੇ ਕਿ ਕੋਈ ਬੰਦਾ ਵੋਟ ਪਾਉਣ ਨਾ ਜਾ ਸਕਦਾ ਹੋਵੇ ਤੇ ਉਹ ਘਰੇ ਰਹਿ ਗਿਆ, ਕੋਈ ਲਿਜਾਣ ਵਾਲਾ ਨਹੀਂ ਸੀ। ਸੋ ਸਾਰੇ ਤੁਸੀਂ ਆਪ ਅੱਗੇ ਲੱਗ ਕੇ ਵੋਟਾਂ ਪਾਓ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ, ਸਾਡੇ ਸਿਰ ਮੱਥੇ ਹੈ। ਆਓ ਦੋ ਨਾਰੇ ਲਾ ਕੇ ਆਪਾਂ ਸਮਾਪਤੀ ਕਰੀਏ। Aam Aadmi Party, Aam Aadmi Party.